ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਿਲਕੁਲ ਦੋਸਤੋ, ਤਰਨਤਾਰਨ ਸਾਹਿਬ ਤੋਂ ਕੋਈ 10 ਕਿਲੋਮੀਟਰ ਦੀ ਦੂਰੀ, ਕੋਈ 8 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਦੀ। ਵੀਰ ਜੋਗਾ ਸਿੰਘ ਤੇ ਵੀਰ ਦੀਪੇ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਜਿਹੜੇ ਆ ਦੋਸਤੋ ਆਪਾਂ ਇਸ ਘਰੋਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ 3 ਵਹਿੜਾਂ ਆਪਾਂ ਤੁਹਾਨੂੰ ਦਿਖਾ ਦਾਂਗੇ, ਮੱਝਾਂ ਝੋਟੀਆਂ ਦਿਖਾਵਾਂਗੇ। ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਦੋਸਤੋ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਅੱਜ 13 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਜਰੂਰ ਨੋਟ ਕਰ ਲਓ, ਕੋਈ ਸ਼ਾਮ ਦੇ 6 ਵਜੇ ਦਾ ਸਮਾਂ ਠੀਕ ਹੈ ਜੀ। ਬਾਕੀ ਇੱਕ ਟਾਈਮ ਦੋ ਟਾਈਮ ਚੁਆਈ ਕਰ ਲਿਓ। ਜਿਹੜਾ ਪਸ਼ੂ ਖਾਸ ਤੌਰ ਤੇ ਸੋਇਆ ਸਵਾਇਆ ਪਸ਼ੂ ਗੱਭਣ ਨੂੰ ਬਿਲਕੁਲ ਤਿੱਪ ਕੇ ਤਸੱਲੀ ਕਰਨ ਤੋਂ ਬਾਅਦ ਤੁਸੀਂ ਜਿਹੜਾ ਦੋਸਤੋ ਸੌਦਾ ਕਰ ਸਕਦੇ ਹੋ। ਨੰਬਰ ਆਪਾਂ ਵੀਰ ਦੀਪੇ ਉਹਨਾਂ ਦੇ, ਬਾਈ ਜੋਗੇ ਦੇ ਵੀਰ ਦੇ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੋਗੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਦੀਪੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਅੱਜ ਜੋਗੇ ਬਾਈ ਪਸ਼ੂ ਕਿੰਨੇ ਵਿਕਾਊ ਆ ਭਰਾ ਆਪਣੇ ਕੋਲ?
ਵੀਰ ਜੀ ਅੱਜ ਹੈਗੇ ਆ 3 ਗਾਵਾਂ ਜੀ ਤੇ 3 ਮੱਝਾਂ ਜੀ।
ਹਾਂਜੀ, 3 ਮੱਝਾਂ, ਟੋਟਲ 6 ਨਗ ਆ ਗਏ ਆ।
6 ਆ ਟੋਟਲ। ਹਾਂਜੀ।
ਠੀਕ ਆ। ਸੂਏ ਸੂਏ ਪਸ਼ੂ ਅੱਜ ਕਿੰਨੇ ਆ ਜੀ ਟੋਟਲ?
ਸੂਏ ਸਵਾਏ 3 ਗਾਵਾਂ ਦੁੱਧ ਦਿੰਦੀਆਂ ਜੀ, ਸੂਈਆਂ ਜੀ।
ਠੀਕ ਆ।
ਤੇ ਉਹਨਾਂ ਵਿੱਚੋਂ ਜਿਹੜੀ ਆ ਇਹ ਤਿੰਨੇ ਸੂਣ ਵਾਲੀਆਂ ਜੀ ਮੱਝਾਂ ਤਿੰਨੇ।
ਮੱਝਾਂ ਤਿੰਨੇ ਸੂਣ ਵਾਲੀਆਂ। ਠੀਕ ਹੈ, ਠੀਕ ਆ ਵੀਰ ਜੋਗੇ ਬਾਈ ਕਿਹੜੇ ਬੰਨੇ ਸਟਾਰਟ ਕਰੀਏ?
ਹਾਂਜੀ।
ਇੱਧਰ ਗਾਵਾਂ ਵਾਲੇ ਪਾਸਿਓਂ ਕਰ ਲਈਏ।
ਇਹਦੇ ਗਾਵਾਂ ਤੋਂ ਆ ਲਈਏ ਜੀ।
ਆ ਜਾਓ ਜੀ।
ਇੱਧਰ ਆ ਜਾਓ।
ਸੋ ਪਹਿਲੇ ਨੰਬਰ ਤੋਂ ਦੋਸਤੋ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਵਹਿੜ ਤੁਹਾਨੂੰ ਦਿਖਾਉਣ ਡਏ ਆਪਾਂ। ਤੇ ਇਹ ਸੂਈ ਹੈ ਕਿ ਸੂਣ ਵਾਲੀ ਹੈ ਜੀ?
ਇਹ ਸੂਈ ਹੈ ਜੀ।
ਸੂਈ ਆ।
ਹਾਂਜੀ।
ਤੇ ਕਿੰਨੇ ਕੁ ਸਮੇਂ ਦੀ ਸੂਈ ਹੈ ਜੀ?
ਇਹ ਬੱਚਾ ਹੈਗਾ ਜੀ, ਇਹ ਤਕਰੀਬਨ ਡੇਢ ਮਹੀਨਾ, ਡੇਢ ਮਹੀਨੇ ਦੀ ਸੂਈ ਜੀ। ਮਹੀਨੇ ਦੇ ਲਾਗੇ ਬੰਨੇ ਉਹ ਬੱਚਾ ਹੈਗਾ ਜੀ।
ਠੀਕ ਆ, ਮਹੀਨੇ ਡੇਢ ਦੀ ਸੂਈ ਹੈ ਦੋਸਤੋ। ਜਿਹੜਾ ਸੂਆ ਉੱਚਾ ਮੰਨ ਸਕਦੇ ਤੁਸੀਂ, ਡੇਢ ਕੁ ਮਹੀਨੇ ਦਾ ਸੂਆ। ਬਾਕੀ ਥੱਲੇ ਜਿਹੜਾ ਮੇਲ ਕਾਫ ਆ ਬੱਚਾ, ਉਹ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਬੱਚਾ ਵੀ ਦਿਖਾ ਦਾਂਗੇ। ਤੇ ਆਹ ਪ੍ਰੋਪਰ ਤੁਸੀਂ ਜਿਹੜੀ ਇਹ ਵਹਿੜ ਦੇਖ ਸਕਦੇ ਹੋ। ਸੂਆ ਦੂਜਾ ਕਿ ਪਹਿਲਣ ਹੋ ਗਈ ਹੈ?
ਪਹਿਲਣ ਪਹਿਲਣ ਭਾਈ।
ਪਹਿਲਣ ਹੈ, ਪਹਿਲਣ। ਦੇਖੋ ਭਾਈ, ਆਹ ਦਿਖਾਈਏ ਬੱਚਾ ਜੀ, ਆਹ ਜਿਹੜਾ ਮੇਲ ਕਾਫ ਆ, ਠੀਕ ਹੈ, ਆਹ ਦੇਖੋ, ਠੀਕ ਹੈ ਜੀ, ਆਹ ਬੱਚਾ। ਅੱਛਾ, ਦੁੱਧ ਬਈ ਜੋ ਕਿ ਕਿੰਨਾ ਇਹਦੇ ਥੱਲੇ ਹੁਣ ਤਿਆਰ ਕੀ ਥੱਲੇ ਜੀ?
ਦੁੱਧ ਜੀ ਇਹਦੇ ਥੱਲੇ 8 ਕਿਲੋ ਹੈਗਾ ਜੀ।
8 ਕਿਲੋ ਜਿਹੜਾ ਨੈਟ ਕਿਸੇ ਨੇ ਚੋ ਲੈਣਾ ਆਣ ਕੇ ਹੈ।
ਹਾਂਜੀ। ਹਾਂਜੀ ਹਾਂਜੀ, 8 ਕਿਲੋ।
ਠੀਕ ਆ।
ਹਾਂਜੀ।
ਤੇ ਮੁੱਲ ਪੜਤਾ ਕੀ ਇਹਦਾ?
ਮੁੱਲ ਜੀ 28,000 ਕਰਦੇ ਆ, 25 ਦੀ ਦੇ ਦੇਣੀ ਆ ਜੀ।
ਹਾਂਜੀ, 25,000 ਦੀ।
ਹਾਂਜੀ, 25 ਦੀ ਦੇ ਦੇਣੀ ਜੀ।
ਠੀਕ ਹੈ ਵੀਰ।
ਹਾਂਜੀ।
25,000 ਦੀ ਜਿਹੜੀ ਆ ਦੋਸਤੋ ਇਹ ਵਹਿੜ ਦਿੱਤੀ ਜਾਊਗੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਤੀ ਹੈ। ਠੀਕ ਹੈ ਜੀ, ਡੇਢ ਕੁ ਮਹੀਨੇ ਦਾ ਉੱਚਾ ਸੂਆ ਤੁਸੀਂ ਮੰਨ ਸਕਦੇ ਜੀ, ਵੱਛਾ ਥੱਲੇ। ਬਾਕੀ ਥਣਾਂ ਦੀ ਆ ਤੁਸੀਂ ਇੱਕ ਵਾਰੀ ਫੇਰ ਦੇਖ ਲਓ।
ਠੀਕ ਆ। ਇਸ ਤੋਂ ਬਾਅਦ ਅਗਲੀ ਇਸ ਵੱਛੀ ਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਵੀਰ ਜੀ 6 ਕਿਲੋ ਦੁੱਧ ਹੈ ਜੀ ਤੇ ਬੱਚਾ ਮਰਿਆ ਜੀ।
ਹਾਂਜੀ। ਬੱਚਾ ਮਰਿਆ,
ਹਾਂਜੀ, 3 ਕੁ ਮਹੀਨੇ ਹੋ ਗਏ ਨੇ ਸੂਈ ਨੂੰ, 3-4 ਮਹੀਨੇ।
ਬੱਚਾ ਮਰਿਆ, 6 ਕਿਲੋ ਦੁੱਧ ਆ, 3 ਮਹੀਨੇ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਠੀਕ ਆ। ਆਹ ਤੁਹਾਡੇ ਸਾਹਮਣੇ ਆ ਜੀ ਤੇ 6 ਕਿਲੋ ਦੁੱਧ ਆ। ਜਿਹੜੇ ਵੀਰ ਕਿਸੇ ਛੋਟੇ ਜ਼ਿਮੀਂਦਾਰ ਫਾਰਮਰ ਜਾਂ ਕਿਸੇ ਵੀਰ ਨੇ ਬਿਲਕੁਲ ਘਰੇਲੂ ਤੁਸੀਂ ਘਰੇ ਚੋਣ ਵਾਸਤੇ, ਕੋਈ ਚਾਹ ਪਾਣੀ ਵਾਸਤੇ ਪਸ਼ੂ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਛੋਟੇ ਭਾਅ ਪੜਤੇ ਦਾ ਪਸ਼ੂ ਖਰੀਦਣਾ, ਕੋਈ 6-7 ਲੀਟਰ 5-6 ਕਿਲੋ ਜਿਹੜਾ ਦੁੱਧ ਹੋਵੇ, ਠੀਕ ਆ।
ਖਾ ਦੇ ਖਾ ਦੇ।
ਤੇ ਉਸ ਵੰਡ ਦੇ ਵਿੱਚ ਤੁਸੀਂ ਇਹ ਵਹਿੜ ਖਰੀਦ ਸਕਦੇ ਹੋ। ਬਾਕੀ 3 ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ, ਬਾਕੀ ਬੱਚਾ ਨਾਲ ਨਹੀਂ ਹੈਗਾ। 3 ਮਹੀਨੇ ਮੰਨ ਲਏ ਕੋਈ ਵੀਰ, 4 ਮੰਨ ਲਏ, 2 ਮੰਨ ਲਏ, 2.5 ਮੰਨ ਲਏ, ਠੀਕ ਆ ਜੀ। ਸਮਝ ਹਰ ਇੱਕ ਦੀ ਆਪੋ ਆਪਣੀ ਆ। ਤੇ ਬਾਕੀ ਫਿਲਹਾਲ ਜਿਹੜਾ 6 ਕਿਲੋ ਥੱਲੇ ਦੁੱਧ ਹੈਗਾ। ਤੋਰ ਦੋ ਬਾਈ ਜੋਗੇ ਬਾਈ, ਤੋਰ ਘੁਮਾ ਲਓ ਇੱਧਰ ਨੂੰ। ਲਓ ਜੀ, ਹਾਂਜੀ ਤੋਰ ਲਓ ਜੀ। ਅੱਛਾ, ਇਹ ਹਾਂ ਨਾ ਫਿਰ ਕਿੰਨੇ ਦੀ ਹੁੰਦੀ ਹੈ ਜੀ?
ਇਹਦਾ ਮੁੱਲ 18,000 ਕਰਦੇ ਆ ਜੀ, 15,000 ਦੀ ਦੇ ਦੇਣੀ ਆ ਜੀ।
ਹਾਂਜੀ, 15,000 ਦੀ ਜੀ।
ਹਾਂਜੀ।
ਠੀਕ ਹੈ ਜੀ, 15,000 ਦੀ ਭਰਾਵੋ ਇਹ ਹਾਂ ਨਾ ਹੈ, ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਛੋਟ ਛੱਪਾ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ ਜੀ।
ਥੋੜ੍ਹਾ ਬਹੁਤਾ ਹੋ ਜਾਊਗਾ ਜੀ।
ਠੀਕ ਹੈ ਭਰਾ, ਠੀਕ ਹੈ।
ਹਾਂਜੀ।
ਇਸ ਤੋਂ ਬਾਅਦ ਇੱਕ ਅਗਲੇ ਨੰਬਰ ਤੇ ਆਪਣੇ ਕੋਲ ਤੀਜੇ ਨੰਬਰ ਤੇ ਇਹ ਜਿਹੜੀ ਆ ਵੱਛੀ ਆ ਗਈ ਆ। ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਜੀ।
ਪਹਿਲਣੀ ਆ।
ਹਾਂਜੀ।
ਠੀਕ ਹੈ। ਤੇ ਸਮਾਂ ਕਿੰਨਾ ਹੋ ਗਿਆ ਵੀਰ?
ਇਹਨੂੰ ਸਮਾਂ ਲਾ ਲਓ 2 ਕੁ ਮਹੀਨੇ, ਡੇਢ 2 ਮਹੀਨੇ ਹੋਏ ਜੀ। ਡੇਢ ਕੁ ਮਹੀਨਾ ਹੋਇਆ ਸੂਈ ਨੂੰ।
1.5 ਮਹੀਨਾ। ਬੱਚਾ ਇਹਦਾ ਬਿਨ ਬੱਚੇ ਤੋਂ ਜੀ।
ਬੱਚਾ ਨਹੀਂ ਹੈਗਾ ਜੀ। ਹਾਂਜੀ।
ਠੀਕ ਹੈ, ਬਿਨ ਬੱਚੇ ਤੋਂ ਆ ਦੋਸਤੋ ਤੇ 1.5 ਕੁ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ। ਤੇ ਆਹ ਜਿਹੜਾ ਥਣ ਲੇਵਾ ਜੇ ਬਿਲਕੁਲ ਚਵਾਈ 'ਚ ਵੀ ਹੱਥੀਂ ਵਧੀਆ ਹੁੰਦੀ ਜੀ।
ਬਹੁਤ ਵਧੀਆ ਜੀ।
ਆਹ ਕਰੋ ਚੈੱਕ ਜੀ, ਠੀਕ ਹੈ। ਬਾਕੀ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦੀ ਗੱਲ ਜੀ?
ਸਭ ਜੀ ਕੋਈ ਗੱਲਬਾਤ ਨਹੀਂ, ਸਭ ਵਧੀਆ ਜੀ।
ਸਾਰਾ ਕੋਈ ਗੱਲ ਨਹੀਂ ਬਾਹਰ। ਠੀਕ ਹੈ। ਤੇ ਜੱਗੇ ਭਾਈ ਦੁੱਧ ਕਿੰਨਾ ਦੱਸਿਆ ਇਹਦੇ ਕੋਲ?
ਦੁੱਧ 11 ਕਿੱਲੋ ਜੀ।
11 ਕਿਲੋ ਆ, ਠੀਕ ਆ।
ਹਾਂਜੀ।
11 ਕਿਲੋ ਦੁੱਧ ਇਸ ਵੱਛੀ ਦੇ ਕੋਲ ਆ। ਪਹਿਲਾ ਸੂਆ ਦੋਸਤੋ ਸੂਈ ਆ, ਤਕਰੀਬਨ ਮਹੀਨਾ ਟਾਈਮ ਜਿਹੜਾ ਬਿਲਕੁਲ ਵੀਰ ਨੇ ਦੱਸਤਾ, ਠੀਕ ਆ। ਤੇ ਆਹ ਤੁਹਾਡੇ ਸਾਹਮਣੇ ਬਿਲਕੁਲ ਤੇ 11 ਕਿਲੋ ਦੁੱਧ ਆ, ਠੀਕ ਆ, ਬਿਨ ਬੱਚੇ ਤੋਂ। ਪਹਾੜੇ ਵੰਡੇ ਇਸੇ ਤਰ੍ਹਾਂ ਥਾਪੀ ਤੇ ਹੀ ਹੈ।
ਹਾਂਜੀ ਹਾਂਜੀ।
ਤੇ
ਪਾਣੀ ਪੀਣਾ, ਪਾਣੀ ਪੀਣਾ।
ਆਹ ਦੇਖੋ ਜੀ, ਠੀਕ ਆ, ਥਾਪੀ ਤੇ ਪਹਾੜੇ ਚਾੜ ਤੇ ਜਿਵੇਂ ਆਪਾਂ ਪਸ਼ੂ ਦੋਸਤੋ ਲੱਗ ਜਾਂਦਾ, ਉਹ ਹਿਸਾਬ ਵੰਡ ਦੇ ਵਿੱਚ ਤੁਸੀਂ ਇਸ ਦੀ ਚੁਆਈ ਕਰ ਸਕਦੇ ਹੋ। ਬਾਕੀ ਆਹ ਥਣ ਦੇ ਬਾਜੀ ਠੀਕ।
ਲੈ ਲੈ ਕੋਈ ਗੱਲ ਲੈ।
ਜੋਗੇ ਵੀਰ, ਜਿਹੜਾ ਨੈਟ ਜਿਹੜਾ ਚਵਾ ਦਾਂਗੇ ਬਿਲਕੁਲ 11 ਕਹਿਤਾ ਇਹਦੇ ਥੱਲੇ।
11 ਜੀ, ਬਿਲਕੁਲ ਜੀ।
ਠੀਕ ਆ,
ਹਾਂਜੀ। ਤੇ ਜਿਹਨੇ ਵੀ ਸੌਦਾ ਕਰਨਾ 10 ਮੰਨ ਕੇ ਕਰੇ, ਮੈਂ ਦੁੱਧ 11 ਕਿਲੋ ਹੈ ਜੀ।
ਠੀਕ ਆ ਬਈ, ਆਨਲਾਈਨ ਕਿਸੇ ਵੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਲੈਣ ਦੇਣ ਕੀ ਰੱਖਿਆ?
ਇਹਦਾ ਮੁੱਲ ਜੀ ਆਪਾਂ 28,000 ਕਰਦੇ ਹਾਂ, ਹਾਂ ਨਾ 25 ਦੀ ਦੇ ਦਾਂਗੇ ਜੀ।
ਹਾਂਜੀ, 25,000 ਦੀ।
ਹਾਂਜੀ।
ਠੀਕ ਹੈ ਜੀ। 28,000 ਭਰਾਵੋ, ਇਸ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵਹਿੜਾਂ ਦੇ ਵਿੱਚ ਲਾਸਟ ਤੇ ਦਿਖਾਉਂਦੇ ਪਏ ਆ, 28,000 ਤੇ 25,000 ਲੈ ਦੇ ਆ। ਠੀਕ ਆ। ਤੇ ਆਹ ਅੱਜ ਫਿਲਹਾਲ ਜਿਹੜੀਆਂ ਵਹਿੜਾਂ ਸੀ ਵੀਰ ਉਹਨਾਂ ਦੇ ਕੋਲ। ਠੀਕ ਆ। ਤੇ ਅਗਲੇ ਪਾਸੇ ਜਿਹੜਾ ਮੱਝਾਂ ਦੀ ਕੈਟਾਗਰੀ ਸਟਾਰਟ ਹੋ ਗਈ ਹੈ, ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿੰਦੇ ਆ ਵੀ ਕੀ ਡਿਟੇਲਾਂ ਇਹਨਾਂ ਦੇ ਬਿਲਕੁਲ ਕੋਲ।
ਹਾਂਜੀ। ਹਾਂ,
ਤੇ ਆਹ ਝੋਟੀ ਹੈ ਜੀ।
ਨਹੀਂ, ਇਹ ਨਹੀਂ ਹੈਗੀ ਜੀ, ਇਹ ਵਾਲੀ।
ਅੱਛਾ ਜੀ, ਠੀਕ ਹੈ। ਇਹ ਮੈਂ ਦੀ ਕੀ ਡਿਟੇਲ ਆ ਜੀ?
ਇਹ ਹੈਗੀ ਜੀ 15 ਕੁ ਦਿਨਾਂ ਦੀ ਕੱਚੀ ਜੇ, ਸੂਣ ਵਾਲੀ 15 ਦਿਨ ਕੱਚੀ ਜੇ।
ਹਾਂਜੀ ਹਾਂਜੀ,
ਹਾਂਜੀ। ਬਾਕੀ ਇਹ ਆ ਕਿ ਚੌਥੇ ਸੂਏ ਸੂਣਾ ਇਹਨੇ ਐਰਕੀ।
ਚੌਥਾ ਸੂਆ ਤੇ 15 ਕੁ ਦਿਨ ਦਾ ਸਮਾਂ ਲੈ ਜੂ ਹੈ, 15 ਕੁ ਦਿਨ ਕੱਚੀ ਆ।
ਹਾਂਜੀ। ਹਾਂਜੀ।
ਤੇ ਬਾਕੀ ਮੈਂ ਸੂਏ ਤਾਂ ਆਪਦੀ ਕੋਈ ਮਰਜ਼ੀ ਨਾਲ ਜਿਵੇਂ ਮਰਜ਼ੀ ਮੰਨ ਲਿਓ, ਕਈਆਂ ਦਾ ਵੀਰਾਂ ਨੇ ਆਖਣਾ ਵੀ ਤੀਜੇ ਸੂਏ, ਕਈਆਂ ਨੇ ਕਹਿਣਾ ਚੌਥੇ।
ਹਾਂਜੀ, ਜੋ ਮਰਜ਼ੀ ਮੰਨ ਲਓ, ਵੇਖ ਲਓ ਮੋੜ ਦੇ ਨੂੰ।
ਚਲੋ ਜੀ, ਬਿਲਕੁਲ। ਬਾਕੀ ਸਰੀਰਕ ਢਾਂਚਾ ਜਿਹੜਾ ਤੁਸੀਂ ਆ ਵੇਖ ਸਕਦੇ ਹੋ ਦੋਸਤੋ ਕਿ ਆਹ ਬੋਡੀ ਬਣਤਰ ਜੀ ਇਸ ਮਹਿ ਦੀ। ਠੀਕ ਆ। ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ ਬਿਲਕੁਲ ਵੀਡੀਓ ਦੇ ਵਿੱਚ, ਤੇ ਪੂਛੋਂ ਲੰਡੀ ਆ। ਠੀਕ ਆ, ਬਿਲਕੁਲ। ਵੈਸੇ ਦੱਸਣਾ ਜਿਹੜਾ ਜ਼ਰੂਰੀ ਆ, ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਵੇਖ ਕੇ ਪਤਾ ਲੱਗ ਹੀ ਜਾਣਾ। ਸਿੱਧੀ ਗੱਲ ਆ। ਠੀਕ ਹੈ। ਤੇ ਦਿਨ 15 ਲੈ ਜੂ ਅਜੇ ਹੈ।
ਹਾਂਜੀ, 15 ਕੁ ਦਿਨ ਖੜਦੀ ਹੈ ਜੀ।
ਠੀਕ ਹੈ। ਤੇ ਇਹਦਾ ਫਿਰ ਮੁੱਲ ਜੋਗੇ ਭਾਈ ਕਿੰਨਾ ਕੁ ਲੈਣ ਦੇਣ ਅੱਜ ਕੀ ਹੈਗਾ ਰੇਟ?
ਇਹ ਜੀ 60,000 ਮੁੱਲ ਕਰਦੇ ਆ, 55,000 ਦੀ ਦੇ ਦਾਂਗੇ ਜੀ।
ਹਾਂ, 55 ਦੀ।
ਹਾਂਜੀ।
ਠੀਕ ਹੈ ਜੀ, ਹਾਂ ਨਾਲ ਹੀ ਗੱਲ ਹੀ ਹੈ।
ਹਾਂਜੀ ਹਾਂਜੀ, 55 ਦੀ ਦੇ ਦਾਂਗੇ।
ਠੀਕ ਹੈ, 55,000 ਦੇ ਵਿੱਚ ਦੋਸਤੋ ਦਿੱਤੀ ਜਾਊਗੀ। ਠੀਕ ਹੈ। ਇਹ ਮੈਂ ਤਕਰੀਬਨ ਸੂਬੇ ਦੇ ਵਿੱਚੋਂ ਬੇਸ਼ੱਕ ਕਿਸੇ ਵੀਰ ਨੇ ਵੱਡੀ ਛੋਟੀ ਲਾਉਣੀ, ਉਹ ਤੁਸੀਂ ਆਪਦੇ ਹਿਸਾਬ ਨਾਲ ਲਾ ਲਿਓ। ਬਾਕੀ ਭਾਅ ਪੜਤਾ ਜਾਇਜ਼ ਆ। ਨਾਰਮਲ ਜੇਕਰ ਆਪਾਂ ਝੋਟੀਆਂ ਖਰੀਦਦੇ ਹਾਂ ਦੋਸਤੋ, ਲੱਖੋਂ ਬਾਹਰ ਗੇਮ ਆ, ਚਾਹੇ ਵੀਰ ਕੋਈ ਦੂਜੇ ਸੂਬੇ ਤੀਜੇ ਸੂਬੇ, ਆਪਾਂ ਵੇਖਦੇ ਰਹਿੰਦੇ ਹਾਂ ਮੁੱਲ ਅੱਜ ਕੱਲ੍ਹ, ਸੋ ਲੱਖੋਂ ਬਾਹਰ ਹੀ ਚੱਲਣ ਡਿਆ ਸਾਰਾ ਕੁਝ। ਫਿਲਹਾਲ ਜੇ ਦੁੱਧ ਦੀ ਗਰਜ ਵਾਸਤੇ ਕੋਈ ਪਸ਼ੂ ਖਰੀਦਣਾ ਤੁਸੀਂ ਤੇ ਮੈਂ ਮੱਝ ਨੂੰ ਜਿਹੜਾ ਹੱਥ ਪਾ ਸਕਦੇ ਹੋ। ਠੀਕ ਹੈ ਜੀ। ਦੁੱਧ ਇਸ ਨੇ ਵੀ ਜਿਹੜਾ 9-10 9-10 ਨਾਰਮਲ ਚਵਾਈ ਜਾਣਾ। ਠੀਕ ਆ। ਬਾਕੀ 15 ਕੁ ਦਿਨ ਬਿਲਕੁਲ ਹਜੇ ਸਮਾਂ ਜਿਹੜਾ ਕਰੈਕਟ ਬਾਕੀ ਹੈ ਸੂਣ ਦੇ ਵਿੱਚ। ਆਹ ਦੇਖੋ, ਠੀਕ ਹੈ ਜੀ, ਆ ਜਾਓ ਅੱਗੇ ਵੀਰ ਜੋਗੇ।
ਇਹ ਝੋਟੀ ਆ ਗਈ ਜੀ।
ਇਹ ਝੋਟੀ ਪਹਿਲਾਂ ਸੂਣੀ ਹੈ?
ਹਾਂਜੀ, ਪਹਿਲੇ ਸੂਏ।
ਪਹਿਲੇ ਸੂਏ। ਇੱਕ ਪਿਛਲੀ ਵੀਡੀਓ 'ਚ ਪਾਈ ਸੀ ਉਹ ਵੇਖੀ ਸੀਗੀ?
ਉਹ ਸੇਲ ਹੋ ਗਈ ਜੀ ਉਹ। ਹਾਂਜੀ, ਵਿਕ ਗਈ ਹੈ ਜੀ।
ਠੀਕ ਹੈ, ਠੀਕ ਹੈ।
ਇਹ ਫੇਰ ਆਈ ਹੈ ਜੀ।
ਇੱਕ ਹੋਰ ਝੋਟੀ ਆ ਗਈ ਹੈ।
ਹਾਂਜੀ।
ਠੀਕ ਹੈ। ਦਿਨ ਕਿੰਨੇ ਲੈ ਜੂਏ?
ਦਿਨ ਲੈ ਜੂਗੀ 20-25 ਦਿਨ ਲੈ ਜੂਗੀ, ਲਗਭਗ ਇੰਨੇ ਹੀ ਖੜਨੇ ਨੇ।
ਅੱਛਾ ਜੀ, 20 ਤੋਂ 25 ਦਿਨ ਸਮਾਂ ਲੈ ਜੂਗੀ।
ਹਾਂਜੀ।
ਵੈਸੇ ਸਿੰਗੀ ਸੁੰਗੀ ਬਿਲਕੁਲ ਸੇਮ ਟੂ ਸੇਮ ਹੈ ਨਾ, ਥੋੜ੍ਹਾ ਜਿਹਾ ਜਿਵੇਂ ਆਪਾਂ ਉਹ ਝੋਟੀ ਪਾਈ ਸੀਗੀ, ਰਲਦੀ ਮਿਲਦੀ ਜੀ ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਸਿੰਘ। ਹਾਂਜੀ, ਬਹੁਤ ਸੋਹਣੀ।
ਬਿਲਕੁਲ। 20 ਤੋਂ 25 ਦਿਨ ਦਾ ਸਮਾਂ ਲੈ ਜੂ। ਬਿਲਕੁਲ ਕੁੰਡੀ ਆ ਦੋਸਤੋ, ਠੀਕ ਆ। ਸਿੰਗੋਂ ਵੇਖੋਗੇ ਬਿਲਕੁਲ ਕੁੰਡੀ ਆ, ਮੱਥਾ ਬਿਲਕੁਲ ਇੱਕ ਰੰਗ ਬਲੈਕ।
ਸਿੰਘ ਬਹੁਤ ਵਧੀਆ ਲੱਗਾ ਜੀ।
ਆਹ ਸ਼ਾਹੀ ਸ਼ੂਈ ਜਿਹੜੀ ਤੁਸੀਂ ਹੈਗੀ ਆ ਬਿਲਕੁਲ ਆਹ ਵੇਖ ਸਕਦੇ ਹੋ।
ਸਿੰਘ ਵਿਖਾ ਦਿਓ ਚੱਜ ਨਾਲ, ਬਹੁਤ ਚੰਗੇ।
ਲਓ ਜੀ ਦਿਖਾਈਏ।
ਪਰਾਂ ਖਿੱਚ। ਬਾਕੀ ਨੰਬਰ ਬਹੁਤ ਵਧੀਆ ਦਾ।
ਬਾਕੀ ਪੂਰੀ ਰਾਜੀ ਆ ਦੋਸਤੋ, ਜਿੱਡਾ ਕੁ ਕੱਦ ਕਾਠ ਮਾਲਕ ਨੇ ਬਖਸ਼ਿਆ ਇਹਨੂੰ ਵੀ ਚੰਗੀ ਕੱਦ ਕਾਠੀ ਆ, ਸੋਹਣਾ ਕੱਦ ਕਾਠ ਵੇਖ, ਮੀਡੀਅਮ ਹਾਈਟ ਦੇ ਵਿੱਚ ਤੁਸੀਂ ਕਾਊਂਟ ਕਰ ਸਕਦੇ ਹੋ ਤੇ ਰਾਜੀ ਆ ਪੂਰੀ, ਠੀਕ ਆ। ਤੇ ਥਣ ਥੁਣ ਵੀ ਪ੍ਰੋਪਰ ਜੇਕਰ ਆਪਾਂ ਨੋਟ ਕਰਾਈਏ ਤੁਹਾਨੂੰ ਤਾਂ ਬਿਲਕੁਲ ਮੁੱਠੀ ਦਾ ਥਣ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਖਿਲਾਰ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਂਦੇ ਹਾਂ। ਆਹ ਦੇਖੋ, ਆਹ ਫੇਸ ਕੁਆਲਿਟੀ ਪਹਿਲਾਂ ਦੇਖੋ ਤਸੱਲੀ ਦੇ ਨਾਲ। ਥੋੜ੍ਹਾ ਜਿਹਾ ਬੈਕ ਦੀਪੇ ਭਾਈ ਇਹਨੂੰ ਬੈਕ ਮੋੜ ਕੇ ਨਾ ਡੱਕ ਲਈ ਥਣ ਥੁਣ ਥੋੜ੍ਹਾ ਤਸੱਲੀ ਨਾਲ ਦਿਖਾ ਦਈਏ।
ਇੱਥੋਂ ਮਾੜਾ ਬੈਕ ਮੋੜ ਕੇ ਵਿਖਾ ਦਿਓ। ਖਿਲਾ ਦੇ,
ਇੱਥੋਂ ਖਿਲਾਰਿਓ ਮੇਰਾ ਵੀਰ ਮਾੜਾ ਜਿਹਾ। ਕੋਈ ਨਹੀਂ, ਕੋਈ ਨਹੀਂ।
ਘੁਮਾ ਲੈ ਇਹਨੂੰ ਮਾੜਾ, ਡਰਦੀ ਮਾੜਾ ਜਿਹਾ। ਵਿਖਾ ਦਿਓ ਇੱਥੋਂ ਆ ਜਾ ਮਾੜਾ।
ਆਹ ਲਓ ਜੀ,
ਖਿਲਾਰੀ ਰਹਿਣ ਦੇ, ਖਲੋਤੀ ਰਹਿਣ ਦੇ।
ਆਹ ਦੇਖੋ, ਠੀਕ ਹੈ। ਬਾਕੀ ਥਣ ਥੁਣ ਜਿਹੜਾ ਦੋਸਤੋ ਪਹਿਲਾਂ ਝੋਟੀਆਂ ਦੇ ਕਈ ਵਾਰ ਕਈਆਂ ਵੀਰਾਂ ਦੇ ਡਾਊਟ ਹੁੰਦੀ ਹੈ ਵੀ ਛੋਟਾ ਹੈ ਥਣ, ਯਾਰ ਤਸੱਲੀ ਦੇ ਨਾਲ ਪਹਿਲਾਂ ਮੇਰਾ ਵੀਰ ਇੱਕ ਵਾਰੀ ਵੀਡੀਓ ਜ਼ਰੂਰ ਦੇਖ ਲਿਓ, ਠੀਕ ਆ, ਤੇ ਨਖੇੜ ਵੇਖ ਲਿਓ। ਆਹ ਕਰੋ ਚੈੱਕ। ਬਾਕੀ ਦੋ ਸਾਈਡਾਂ ਦੇ ਵਿਚਕਾਰ ਸੱਜੇ ਖੱਬੇ ਵਿੱਚ ਬੱਚੇ ਲੱਗੇ ਆ ਨਾ ਜੀ,
ਛੱਡ ਦੇ ਤੂੰ, ਛੱਡ। ਹਾਂਜੀ।
ਸਰੂ ਜੇ ਹਨਾ।
ਹਾਂਜੀ।
ਤੇ ਜੋਗੇ ਵੀਰ ਝੋਟੀ ਚੰਗੀ ਆ ਵੀਰ, ਮੁੱਲ ਫਿਰ ਲੈਣ ਦੇਣ?
ਮੁੱਲ ਜੀ 70,000 ਕਰਦੇ ਆ, 65 ਦੀ ਦੇ ਦਾਂਗੇ ਜੀ।
ਹਾਂ ਜੀ, 65,000 ਦੀ।
ਹਾਂਜੀ।
ਠੀਕ ਆ ਜੀ, 65,000 ਦੀ। ਜਿਹੜੀ ਪਿੱਛੇ ਆਪਾਂ ਝੋਟੀ ਵੇਚੀ ਸੀ ਉਹ ਵੀ ਮੈਨੂੰ ਲੱਗਦਾ ਵੀ ਮੁੱਲ ਇਸੇ ਭਾਅ ਪੜਤੇ ਵਾਲੀ ਸੀਗੀ, ਠੀਕ ਹੈ, ਚੰਗੀ ਝੋਟੀ ਸੀ ਉਹ ਵੀ।
ਹਾਂਜੀ, ਇੰਨੇ ਭਾਅ ਜੀ।
65,000 ਦੇ ਵਿੱਚ ਦੋਸਤੋ ਇਹ ਝੋਟੀ ਦਿੱਤੀ ਜਾਊਗੀ। ਤੇ 25 ਕੁ ਦਿਨ ਦਾ ਸਮਾਂ ਦੱਸਿਆ ਕਿ 15 ਕੁ ਦਿਨ ਦਾ?
25 ਦਿਨ ਲੈ ਜੂ ਜੀ।
25 ਦਿਨ ਲੈ ਜੂ ਇਹਦੇ।
ਹਾਂਜੀ।
ਲਓ ਵੀ, ਇਸ ਤੋਂ ਬਾਅਦ ਇੱਕ ਹੋਰ ਮੈਂ ਤੁਹਾਨੂੰ ਦਿਖਾਉਣੀ ਆ, ਤੇ ਵੱਡੀ ਆ ਮੱਝ ਵੀ ਵੱਡੀ ਆ, ਕੱਦ ਕਾਠ ਚੰਗਾ, ਤੇ ਦਿਨ ਹਜੇ ਤੇ ਪਏ ਆ ਮੈਨੂੰ ਲੱਗਦਾ ਵੀ ਸੂਣ ਦੇ ਵਿੱਚ ਕਾਫੀ ਹੈ ਨਾ।
ਹਾਂਜੀ, 2 ਮਹੀਨੇ ਲੈ ਜਾਣੇ ਜੀ।
ਕਿੰਨੇ ਕੁ ਹੋਣਗੇ? 2 ਮਹੀਨੇ। 2 ਮਹੀਨਾ ਬਿਲਕੁਲ ਸਮਾਂ ਜਿਹੜਾ ਦੋਸਤੋ ਕੱਚੀ ਆ, ਠੀਕ ਆ। 2 ਮਹੀਨੇ ਇਸ ਮੱਝ ਨੇ ਲੈ ਜਾਣੇ ਆ। ਸੋ ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਅੱਜ ਥੋੜ੍ਹਾ ਜਿਹਾ ਭਾਅ ਪੜਤੇ ਦੇ ਵਿੱਚ ਪਸ਼ੂ ਖਰੀਦ ਲੈਣਾ ਤੇ ਬਾਅਦ ਵਿੱਚ ਮੌਕੇ 'ਤੇ ਤੁਸੀਂ ਸੇਲ ਵੀ ਕਰ ਸਕਦੇ ਹੋ, ਠੀਕ ਹੈ। ਤੇ ਪਿੱਠ ਪੁੱਠਾ ਤੁਸੀਂ ਵੇਖੋ, ਰਾਜੀ ਆ ਪੂਰੀ ਵਜਨਦਾਰ। ਤੇ ਸੂਆ ਤੀਜਾ ਸੂਗੀ ਇਹ?
ਹਾਂਜੀ, ਤੀਜਾ ਸੂਆ ਜੀ।
ਤੀਜਾ ਹੀ ਹੋਊਗਾ ਜੀ, ਤੀਜਾ ਸੂਆ।
ਬਾਕੀ ਚਾਰੇ ਥਾਣਾ ਚੱਲਣ ਚੁੱਲਣ ਦੇ ਵਿੱਚ ਪੂਰਾ ਤਿੱਪਣ।
ਸਾਰੇ ਵਧੀਆ, ਕੋਈ ਗੱਲਬਾਤ ਨਹੀਂ, ਟਿਪਕੇ ਖੜੇ ਜਿਸ ਤਰ੍ਹਾਂ ਮਰਜ਼ੀ ਕੋਈ।
ਠੀਕ ਹੈ ਜੀ।
ਹਾਂਜੀ।
ਬਾਕੀ ਤਿੱਪਣ ਵੀਰ ਹੁਣੀ ਕਹਿੰਦੇ ਵੀ ਬਿਲਕੁਲ ਤਸੱਲੀ ਆ ਦੋਸਤੋ, ਕਿਉਂਕਿ ਵਪਾਰ ਦੀ ਲਾਈਨ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਜਾਂਦੇ ਆ ਅੱਡੇ ਉੱਤੋਂ। ਕੋਈ ਤਸੱਲੀ ਇਹ ਨਹੀਂ ਹੁੰਦੀ ਵੀ ਯਾਰ ਕੋਈ ਤਿੱਪਣ ਦੇ ਵਿੱਚ ਪਸ਼ੂ ਮਾੜਾ ਲਿਆ ਜਾਵੇ, ਕਿਉਂਕਿ ਪਤਾ ਨਹੀਂਗਾ ਵੀ ਦੋਸਤੋ ਕਿਹਦੀ ਵੰਡ ਦੇ ਵਿੱਚ ਜਿਹੜਾ ਪਸ਼ੂ ਆਉਣਾ ਹੁੰਦਾ ਤੇ ਕਿੰਨੀ ਅਗਲੇ ਨੇ ਤਸੱਲੀ ਕਰਕੇ ਲੈ ਕੇ ਜਾਣੀ ਹੈ। ਸੋ ਪੂਰੀ ਰਾਜੀ ਆ ਤੇ ਵਜਨਦਾਰ। 8 ਮਹੀਨੇ ਬਿਲਕੁਲ ਜਿਹੜਾ ਗੱਭਣ ਟਾਈਮ ਹੋਗਾ, 2 ਮਹੀਨੇ ਹਜੇ ਪਏ ਆ ਸੂਣ ਦੇ ਵਿੱਚ ਘੱਟੋ ਘੱਟ ਵੀ, ਠੀਕ ਹੈ। ਬਾਕੀ ਰਾਜੀ ਆ, ਕੋਈ 2-4 ਦਿਨ, ਕੋਈ 5 ਦਿਨ ਉੱਪਰ ਤੁਸੀਂ ਮੰਨ ਲਓ, ਠੀਕ ਹੈ। ਤੇ ਰੇਟ ਪੜਦਾ ਇਹਦਾ ਵੀ ਪੁੱਛ ਲਾਂਗੇ ਅੱਜ ਦੇ ਹਿਸਾਬ ਨਾਲ। ਬਾਕੀ ਬਿਲਕੁਲ ਤਿਆਰੀ ਦੇ ਵਿੱਚ ਪਸ਼ੂ ਹੋਵੇ ਤੇ ਆਪਾਂ <clears throat> ਬਾਈ ਜੋ ਕਿ ਨਾਰਮਲੀ ਜੱਜਮੈਂਟ ਕਰਦੇ ਵੀ ਪੂਰੀ ਰੈਡੀ ਹੁੰਦੀ ਉਹੋ ਜਿਹੀ ਮੱਝ, ਤੇ ਕੀ ਮੁੱਲ ਕਰਨਾ ਇਹ?
ਹਾਂਜੀ। ਜੇ ਰੈਡੀ ਹੁੰਦੀ ਫਿਰ ਤੇ ਆਪਾਂ ਮੁੱਲ ਕਰਨਾ ਸੀ ਜੀ 1.35।
ਆ
ਹਾਂਜੀ, 1.25 ਦੀ ਦੇਣੀ ਸੀ ਜੇ ਪੂਰੀ ਤਿਆਰ ਹੁੰਦੀ ਤੇ, ਇਸ ਤੋਂ ਘੱਟ ਦੇਣੀ ਨਹੀਂ ਸੀ ਜੀ।
ਬਿਲਕੁਲ ਜੀ,
ਤੇ ਹੁਣ ਦੇਵਾਂਗੇ ਜੀ 70,000 ਮੁੱਲ ਕਰਦੇ, 65,000 ਦੀ ਦੇ ਦਾਂਗੇ ਜੀ।
65,000 ਦੀ।
ਹਾਂਜੀ।
ਠੀਕ ਹੈ ਜੀ, ਅੱਜ ਹਨਾ।
ਹਾਂਜੀ, ਅੱਜ ਦੁੱਧ ਦਊਗੀ ਜੀ, ਆਪਣੇ ਬੰਦੇ ਵਾਕਫ ਜਿੰਨਾ ਕੋ ਆਈ ਆ, 16 ਕਿੱਲੋ ਦੁੱਧ ਚੋਇਆ ਉਹਨਾਂ ਨੇ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ। ਹਾਂਜੀ।
ਅੱਜ ਦੋਸਤੋ 65,000 ਦੀ ਇਹ ਜਿਹੜੀ ਮੱਝ ਹੈਗੀ ਆ, ਠੀਕ ਆ। ਜਿੱਡੇ ਵਜਨ ਵੱਟੇ ਵਾਲੀ ਆ ਦੋਸਤੋ, ਨਾਰਮਲ ਇੱਕ ਆਪਾਂ ਗੱਲ ਕਰਦੇ ਆ, ਚਲੋ ਫਿਲਹਾਲ ਵਜਨ ਵੱਟੇ ਦੇ ਵਿੱਚ ਵੀ ਪਸ਼ੂ ਐਡਾ ਜਿਹੜਾ, ਬਾਕੀ ਫਿਲਹਾਲ ਇਹ ਗੱਭਣ ਆ 8 ਮਹੀਨੇ ਦੀ, 2 ਮਹੀਨੇ ਸਾਂਭਣੀ ਪੈਣੀ ਆ। ਲੜ ਲੁੜ ਢਿੱਲਾਂ ਤੁਸੀਂ ਵੇਖ ਲਓ ਕਾਫੀ ਜ਼ਿਆਦੀਆਂ ਨੇ। ਸੋ 15-16 ਲੀਟਰ ਵੀਰ ਕਹਿੰਦਾ ਵੀ ਚਲੋ ਆਪਾਂ ਜਾਣੂ ਬੰਦਿਆਂ ਤੋਂ ਲਈ ਆ ਵੀ ਉਹਨਾਂ ਦੱਸਿਆ, ਠੀਕ ਆ। ਬਾਕੀ ਅੱਜ ਤੁਸੀਂ 65,000 ਦੇ ਵਿੱਚ ਇਹ ਖਰੀਦ ਸਕਦੇ ਹੋ। ਤੇ ਪਸ਼ੂ ਬਾਈ ਜੋ ਕਿ ਅੱਜ ਇੰਨੇ ਸੀ ਵਿਕਾਊ,
ਹਾਂਜੀ, ਨਹੀਂ, 3 ਮੱਝਾਂ ਤੇ 3 ਗਾਵਾਂ, 6 ਮਾਲ ਹੈਗੇ ਪਸ਼ੂ ਜੀ।
ਤਿੰਨ ਹੀ ਗਾਵਾਂ ਸੀ ਬਿਲਕੁਲ।
ਹਾਂਜੀ।
ਤੇ ਭਾਅ ਪੜਦਾ ਦੋਸਤੋ ਬਿਲਕੁਲ ਜੇਕਰ ਆਪਾਂ ਦੇਖੀਏ ਨਾ, ਨਿਚੋੜ ਕੱਢੀਏ ਤੇ ਬਿਲਕੁਲ ਜਾਇਜ਼ ਤੇ ਜੈਨੂਅਨ ਜਿਹੜਾ ਭਾਅ ਪੜਤਾ ਹੁੰਦਾ ਬਾਈ ਜੋਗੇ ਹੋਰਾਂ ਦਾ ਵੀ। ਤੇ ਪਸ਼ੂ ਜਿਹੜੇ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜਾਂਦੇ ਆ। ਇੱਕ ਬਿਲਕੁਲ ਘੱਟ ਰੁਪਈਏ ਲਾਉਣ ਵਾਲੇ ਵੀਰ ਆ ਜਿਹੜੇ ਕੋਈ 10-15 ਹਜ਼ਾਰ ਤੋਂ ਵੀ ਸਟਾਰਟ ਕਰਦੇ ਆ, ਕੋਈ 5-4 ਕਿਲੋ 7 ਕਿਲੋ ਦੁੱਧ ਵਾਲਾ ਪਸ਼ੂ ਲੈਣ ਨੂੰ, ਉਹ ਵੀ ਸਟਾਰਟ ਜਿਹੜਾ ਹੁੰਦਾ ਪਸ਼ੂ ਉਹ ਵੀ ਮਿਲ ਜਾਂਦਾ। ਤੇ ਬਿਲਕੁਲ ਸੱਜਰ 65-70 ਹਜ਼ਾਰ 75,000 ਦੀਆਂ ਝੋਟੀਆਂ ਵੀ ਜਿਹੜੀਆਂ ਅਵੇਲੇਬਲ ਨੇ। ਫਿਲਹਾਲ ਨੰਬਰ ਬਾਈ ਜੋਗੇ ਵੀਰ ਆਪਣੇ ਜ਼ਰੂਰ ਦੱਸ ਦਿਓ ਜੀ।
ਨੰਬਰ ਹੈ 94644 35330, 94644 35330।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਨੰਬਰ ਨੇ ਵੀਰ ਜੋਗੇ ਦੇ ਤੇ ਬਾਈ ਦੀਪਾ ਓਨਰ ਨੇ ਦੋਵੇਂ। ਸੋ ਅੱਜ ਪਸ਼ੂ 6 ਦਿਖਾਤੇ ਆ, 6 ਪਸ਼ੂਆਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਬਾਕੀ ਕਿਸੇ ਚੀਜ਼ 'ਚ ਕੋਈ ਵਾਧ ਘੱਟ ਰਹਿ ਗਈ ਹੋਵੇ, ਕੋਈ ਦੱਸਣ ਦੇ ਵਿੱਚ, ਕੋਈ ਸੁਣਨ ਦੇ ਵਿੱਚ, ਤੁਸੀਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।